ਜੀ ਸਰਪੰਚ ਸਾਹਿਬ, ਅੱਜ ਮੀਂਹ ਵਰਦੇ ਜੇ ਕਿੱਧਰ ਸੰਗਤਾਂ ਆਈਆਂ ਵਾ?
ਸੰਗਤਾਂ ਕਾਹਦੀਆਂ ਆਉਣੀਆਂ ਆ, ਜਿਹੜੀ ਆਪਣੀ ਹੈਗੀ ਹੈ ਨਾ ਬਾਰੀ ਦੁਆਬ ਨਹਿਰ, ਇਹਦਾ ਕੁੰਜਰ ਪੁਲ ਜਿਹੜਾ।
ਹਾਂਜੀ।
ਇਹ ਆ ਵੇਖ ਮੇਰਾ ਵੀਰ ਦਿਖਾਲ, ਸਾਰੇ ਦਰ ਇਹਨਾਂ ਬੰਦ ਕੀਤੇ ਆ, ਵੇਖ ਚੰਗੀ ਤਰ੍ਹਾਂ ਦਿਖਾਲ। ਇਹ ਸਵੇਰ ਦੇ ਫੋਨ ਵੀ ਬੜੇ ਕੀਤੇ ਆ ਵੀ ਇਹ ਦਰ ਖੋਲ ਦੋ, ਨਹੀਂ ਤੇ ਪਿੱਛੇ ਬਿਲਕੁਲ ਉੱਪਰੋਂ ਦੀ ਵੇਖ ਨਹਿਰ ਵਿਖਾ ਮੇਰਾ ਵੀਰ, ਕੰਢਿਆਂ ਦੇ ਉੱਪਰ ਉੱਪਰ ਹੋ ਗਈ ਆ। ਕਿਸੇ ਵੇਲੇ ਵੀ ਟੁੱਟ ਕੇ ਇੱਧਰ 10, 20, 50 ਪਿੰਡਾਂ ਦਾ ਨੁਕਸਾਨ ਜਿਹੜਾ ਹੋਣਾ ਹੀ ਹੋਣਾ। ਜਦੋਂ ਇਹ ਟੁੱਟ ਗਈ ਤੇ ਬਿਲਕੁਲ ਟੁੱਟਣ ਦੀ ਕੰਗਾਰ ਤੇ ਆ। ਆ ਹੁਣ ਸਾਡੇ ਆਉਣ ਤੇ ਇਹਨਾਂ ਨੇ ਇੱਕ ਦਰ ਛੱਡਿਆ ਤੇ ਇੱਥੋਂ ਮੈਂ ਦੂਜੇ ਬੰਦਿਆਂ ਨੂੰ ਪੁੱਛਿਆ, ਉਹ ਕਹਿੰਦਾ ਅਸੀਂ ਆਖਿਆ ਸੀ ਵੀ ਛੱਡੋ ਤੇ ਸਾਡੇ ਗਲ ਪੈਂਦੇ ਆ। ਤੇ ਹੁਣ ਇਹਨਾਂ ਦੇ ਡੈਮ ਤੇ ਆ, ਡੈਮ ਇਹਨਾਂ ਦਾ ਵਿਖਾ ਮੇਰਾ ਵੀਰ, ਆ ਜਿਹੜਾ ਇਹ ਡੈਮ ਵਾਲੇ ਜਿਹੜੇ ਮਾਲਕ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਇੱਕ ਦੋ ਦਰ ਹੋਰ ਛੱਡੋ, ਨਹੀਂ ਤੇ ਪਿੱਛੇ ਜਿਹੜੇ 10, 20 ਪਿੰਡ, ਬੰਗਵਾਣੀ ਹੋ ਗਿਆ, ਇੱਧਰ ਕੁੰਜਰ ਹੋ ਗਿਆ, ਸਹਾਰੀ ਹੋ ਗਿਆ, ਕਿੰਨੇ ਕੁ ਪਿੰਡ ਆ ਜਿਹੜੇ 10, 20, 30 ਪਿੰਡ, ਸਾਰਿਆਂ ਪਿੰਡਾਂ 'ਚ ਪਾਣੀ ਜਿਹੜਾ ਵਾ ਪਾਣੀ ਨਾਲ ਡੁੱਬ ਜਾਣਾ। ਤੇ ਫੇਰ ਇਹ ਬਾਅਦ ਦੇ ਵਿੱਚ ਟੁੱਟ ਗਈ ਤੇ ਵੱਜਣੀ ਨਹੀਂ ਆ, ਭਾਵੇਂ ਹਜ਼ਾਰਾਂ ਬੰਦੇ ਇਕੱਠੇ ਹੋ ਜਾਣ। ਤੇ ਕੀ ਇਹਨਾਂ ਦੀ ਮੈਂ ਕਹਿੰਦਾ ਗੈਰ ਜ਼ਿੰਮੇਵਾਰੀ ਆ ਵੀ ਇਹਨਾਂ ਨੂੰ ਪਰਵਾਹ ਹੀ ਕੋਈ ਨਹੀਂ ਕਿ ਪਿੱਛੇ ਕਿੰਨਾ ਮੀਂਹ ਆਉਣ ਡਿਆ, ਤਾਂ ਵੀ ਇਹਨਾਂ ਦਰ ਬੰਦ ਕੀਤੇ ਆ ਤੇ ਕਿਸੇ ਵੇਲੇ ਵੀ ਟੁੱਟ ਸਕਦੀ ਆ। ਸੋ ਮੈਂ ਤੇ ਵੀਰਾਂ ਨੂੰ ਹੋਰ ਵੀ ਕਹਿੰਦਾ ਵੀ ਜੇ ਨਹੀਂ ਛੱਡਦੇ ਤੇ ਹੋਰ ਭੈਣ ਭਰਾ ਕੁੰਜਰ ਪੁਲ ਤੇ ਅਸੀਂ ਖੜੇ ਆ ਤੇ ਇੱਥੇ ਇਕੱਠੇ ਹੋਓ ਤੇ ਇਹਨਾਂ ਕੋਲ ਆ ਦਰ ਖੁੱਲੇ ਕਰਾਈਏ ਤਾਂ ਜੋ ਪਿਛਲੇ ਪਿੰਡ ਸਾਡੇ 10, 20, 30 ਪਿੰਡ ਬਚ ਸਕਣ।